ਹੈ ਇਹਨਾਂ ਦੀ ਤਾਂ ਐਡ ਮੈਂ ਫੇਸਬੁੱਕ ਤੇ ਵੀ ਦੇਖੀ ਸੀ, ਇੰਸਟਾਗ੍ਰਾਮ ਤੇ ਵੀ ਦੇਖੀ ਸੀ। ਇਹ ਉਹੀ ਆ ਅੰਮ੍ਰਿਤ ਹੈਂਡਲੂਮ? ਇੱਕ ਮਿੰਟ ਚੈੱਕ ਕਰ ਲਵਾਂ। ਹਾਂ, ਇਹ ਤਾਂ ਉਹੀ ਆ। ਹੁਣੇ ਪੁੱਛਦੀ ਆ ਦਲਾਵਰ ਨੂੰ। ਹੈਲੋ, ਕਿੱਥੇ ਆ ਤੁਸੀਂ? ਆਹ, ਮੈਂ ਨਾ ਮਾਨਸਾ ਸੀ ਆਈ ਹੋਈ, ਤੁਹਾਨੂੰ ਦੱਸਿਆ ਤਾਂ ਸੀਗਾ ਮੇਰਾ ਮਾਨਸਾ ਸ਼ੂਟ ਹੈ। ਅੰਮ੍ਰਿਤ ਹੈਂਡਲੂਮ ਵਾਲਿਆਂ ਦਾ ਸ਼ੋਰੂਮ ਆਹ ਦੇਖੋ, ਮੈਂ ਉਹਦੇ ਮੋਹਰੇ ਖੜੀ ਆ, ਜਿਹੜੀ ਮੈਂ ਤੁਹਾਨੂੰ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਉਹਨਾਂ ਦੇ ਦਿਖਾਉਂਦੀ ਸੀ ਨਾ ਐਡ। ਹਾਂ, ਇਹਨਾਂ ਨੇ ਤਾਂ ਭਾਰੀ ਡਿਸਕਾਊਂਟ ਲਾਇਆ ਹੋਇਆ ਹੈ। ਕਿਵੇਂ ਕਰਾਂ? ਦੇਖੀ, ਵਿਆਹ ਦਾ ਸੀਜ਼ਨ ਆ, ਮੇਰੀਆਂ ਸਾਰੀਆਂ ਫਰੈਂਡਾਂ ਕਹਿੰਦੀਆਂ ਸੀ ਵੀ ਆਪਾਂ ਸ਼ਾਪਿੰਗ ਕਰਨੀ ਆ, ਉਹਨਾਂ ਦੀਆਂ ਬੇਟੀਆਂ ਦੇ ਵਿਆਹ ਆ ਨਾ। ਹਾਂ, ਮੈਂ ਇੱਕ ਵਾਰ ਚੈੱਕ ਕਰ ਲਵਾਂ, ਥੋੜਾ ਜਿਹਾ ਸਮਾਨ ਖਰੀਦ ਲਵਾਂਗੀ। ਦੇਖੀ, ਫੇਰ ਕੀ ਆ ਯਾਰ, ਤੁਸੀਂ ਮਨਾ ਨਾ ਕਰਿਆ ਕਰੋ। ਠੀਕ ਆ, thank you so ਮੱਚ। ਮੈਂ ਜਾ ਕੇ ਦੇਖਦੀ ਆ ਅੰਮ੍ਰਿਤ ਹੈਂਡਲੂਮ ਮਾਨਸਾ। ਹਾਂ ਹਾਂ, ਚਲ ਠੀਕ ਹੈ, ਓਕੇ ਓਕੇ ਓਕੇ। ਹਾਂ ਉਹ ਯਾਰ, ਮੈਂ ਇਹਨਾਂ ਦੀ ਵੀਡੀਓ ਨਹੀਂ ਸੀ ਦੇਖੀ। ਹਾਂ, ਮਾਨਸਾ ਪ੍ਰਚਾਰ ਚੈਨਲ ਤੇ, ਬਸ ਉਹੀ। ਹਾਂ ਹਾਂ ਹਾਂ, ਠੀਕ ਹੈ, ਮੈਂ ਜਾਨੀ ਅੰਦਰ ਸ਼ਾਪਿੰਗ ਕਰਕੇ ਹੁਣ ਫੋਨ ਕਰਨਾ ਮੈਂ ਤੁਹਾਨੂੰ। ਬਸ ਨਾ ਫੋਨ ਨਾ ਕਰਿਓ ਹੁਣ ਮੈਨੂੰ, ਟੋਕਾ ਟਾਕੀ ਨਾ ਕਰਿਓ। ਮੇਰਾ ਜਿੰਨਾ ਦਿਲ ਕਰੂੰਗਾ ਨਾ, ਮੈਂ ਉਨੀ ਸ਼ਾਪਿੰਗ ਕਰੂੰਗੀ। ਚਲ ਠੀਕ ਹੈ, ਓਕੇ ਬਾਏ। ਲੈ ਬਈ ਕੁਲਦੀਪ ਕੌਰੇ, ਵੜ ਜਾ ਅੰਦਰ, ਹੁਣ ਕਰ ਲਾ ਸ਼ਾਪਿੰਗ। ਦਲਾਵਰ ਵੱਲੋਂ ਤਾਂ ਤੈਨੂੰ ਮਿਲ ਗਈ ਖੁੱਲੀ ਛੁੱਟੀ। ਚੰਗਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੂੰ ਮੈਂ ਮਰ ਜਾ, ਮਾਨਸਾ ਚ ਪਹਿਲੀ ਵਾਰ ਐਡਾ ਸ਼ੋਰੂਮ। ਆਈ ਤਾਂ ਮੈਂ ਅੱਗੇ ਵੀ ਆ ਮਾਨਸਾ ਚ, ਪਰ ਪਹਿਲਾਂ ਤਾਂ ਕਦੇ ਦੇਖਿਆ ਨਹੀਂ। ਖੋਰੇ ਮੈਂ ਆਈ ਪਹਿਲੀ ਵਾਰ ਇੱਧਰ ਨੂੰ। ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਡਮ ਜੀ, ਤੁਸੀਂ ਉਹੀ ਨਹੀਂ ਜਿਹੜੇ ਪੰਜਾਬੀ ਫਿਲਮਾਂ 'ਚ ਆਉਂਦੇ ਹੋ, ਸ਼ੋਰਟ ਮੂਵੀਆਂ ਦੇ ਵਿੱਚ?
ਹਾਂ ਹਾਂ, ਮੈਂ ਤਾਂ ਉਹੀ ਆ, ਪਰ ਮੈਂ ਤਾਂ ਤੁਹਾਡੀ ਨੈਟ ਤੇ ਵੀਡੀਓ ਦੇਖ ਕੇ ਆਈ ਆ।
ਤਾਂ ਵੀਡੀਓ ਤਾਂ ਸਹੀ ਹੈ ਜੀ। ਸਾਨੂੰ ਤਾਂ ਇੰਨੀ ਖੁਸ਼ੀ ਹੋਈ ਹੈ ਵੀ ਸਾਡੇ ਸ਼ੋਰੂਮ ਦੇ ਵਿੱਚ ਐਡੇ ਵੱਡੇ ਪੰਜਾਬੀ ਕਲਾਕਾਰ, ਅਦਾਕਾਰ ਆ ਗਏ।
ਹਾਂ, ਉਹ ਤਾਂ ਠੀਕ ਹੈ, thank you, ਧੰਨਵਾਦ। ਪਰ ਤੁਸੀਂ ਇਹ ਦੱਸੋ, ਉਹ ਜਿਹੜੀ ਤੁਸੀਂ ਵੀਡੀਓ ਨੈਟ ਤੇ ਪਾਈ ਹੋਈ ਸੀ, ਉਹ ਅਸਲੀ ਹੈ ਨਾ?
ਹਾਂਜੀ ਹਾਂਜੀ, Mansa Parchar Company ਤੇ ਜੈਨੂਨ ਵੀਡੀਓ ਹੈ ਜੀ।
ਹਾਂ ਹਾਂ ਹਾਂ।
ਜਿਹੜਾ ਸਮਾਨ ਅਸੀਂ ਦਿਖਾਇਆ ਉਹੀ ਦੇਵਾਂਗੇ।
ਅੱਛਾ, ਹਾਂ, ਜਿੰਨਾ ਰੇਟ ਦੱਸਿਆ ਉਹੀ?
ਮੈਂ ਕਿਹਾ ਜੀ, ਜਿੰਨਾ ਡਿਸਕਾਊਂਟ ਤੁਹਾਨੂੰ ਕਿਹਾ ਉਹੀ ਰੇਟ ਡਿਸਕਾਊਂਟ ਦੇਵਾਂਗੇ। ਤੇ ਸਕੂਟਰੀ ਵੀ ਹੈ ਨਾਲ ਜੀ। ਹੁਣ ਤਾਂ ਸਕੂਟਰੀ ਵੀ ਅਸੀਂ ਨਾਲ ਲਾਤੀ।
ਅੱਛਾ
ਜੇ ਤੁਸੀਂ ਤਿੰਨ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਇੱਕ ਇਨਾਮੀ ਕੂਪਨ ਦੇ ਨਾਲ, ਜੇ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਦੋ ਇਨਾਮੀ ਕੂਪਨ ਨਾਲ, ਜੇ ਦਸ ਹਜ਼ਾਰ ਦੀ ਸ਼ਾਪਿੰਗ ਕਰੋਗੇ ਤਾਂ ਪੰਜ ਇਨਾਮੀ ਕੂਪਨ ਦੇਵਾਂਗੇ ਜੀ।
ਅੱਛਾ, ਸਕੂਟਰੀ ਪੱਕਾ ਨਿਕਲੂਗੀ?
ਪੱਕਾ ਨਿਕਲੂ। ਦੋ ਐਲਈਡੀਆਂ ਵੀ ਹੈ ਜੀ, ਬੱਤੀ ਬੱਤੀ ਇੰਚ ਦੀਆਂ।
ਹੈਂ, ਐਲ ਈ ਡੀ ਵੀ, ਉਹ ਵੀ ਦੋ। ਮੈਂ ਤਾਂ ਨਵਾਂ ਘਰ ਪਾਇਆ, ਉਹਦੇ ਵਿੱਚ ਦੋਨਾਂ ਕਮਰਿਆਂ 'ਚ ਲਾਉਂਗੀ।
ਮੈਡਮ ਜੀ, ਦੋ ਐਲਈਡੀਆਂ ਤੇ ਇੱਕ ਸਕੂਟਰੀ, ਇਹ ਅਸੀਂ ਇਨਾਮ ਕੱਢਣੇ ਆ ਪੰਦਰਾਂ ਤਰੀਕ ਨੂੰ ਗਿਆਰ੍ਹਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ।
ਅੱਛਾ।
ਕੂਪਨ ਅਸੀਂ ਸਾਰਿਆਂ ਨੂੰ ਦੇਣੇ ਆ, ਜਿੰਨੇ ਵੀ ਸਾਡੇ ਕੋਲੇ ਗਾਹਕ ਆਉਣਗੇ। ਕੂਪਨ ਦੜਾ ਦੜਾ ਅਸੀਂ ਵੰਡੀ ਜਾਣੇ ਆ।
ਹਾਂ
ਮੈਡਮ, ਆ ਸਟੱਫ ਦੇਖੋ ਕਿੰਨਾ ਵਧੀਆ ਸਟੱਫ ਹੈ ਜੀ। ਇਹ ਮਾਈਨਸ ਡਿਗਰੀ 'ਚ ਕੰਮ ਕਰਦਾ ਜੀ।
ਹਾਂ, ਸਟੱਫ ਤਾਂ ਵਧੀਆ।
ਜਦੋਂ ਬਾਹਰਲੇ ਦੇਸ਼ਾਂ 'ਚ ਆਪਾਂ ਜਾਂਦੇ, ਉੱਥੇ ਜ- ਜਿਹੜੇ ਜਾਂਦੇ ਆ ਸਟੂਡੈਂਟ ਪੜ੍ਹਾਈ ਬੇਸ ਤੇ, ਉਹਨਾਂ ਵਾਸਤੇ ਇਹ ਤੁਸੀਂ ਲਿਜਾ ਸਕਦੇ ਹੋ।
ਹਾਂ
ਆਹ ਦੇਖੋ।
ਬਾਈ, ਮੇਰੀ ਤਾਂ ਭੈਣ ਵੀ ਕੈਨੇਡਾ, ਮੇਰੀ ਕੁੜੀ ਇੰਗਲੈਂਡ, ਮੈਂ ਤਾਂ ਉਹਨਾਂ ਨੂੰ ਲੈ ਕੇ ਭੇਜੂੰਗੀ।
ਜਰੂਰ ਜੀ ਜਰੂਰ। ਆਹ ਦੋ ਗੱਦੀਆਂ ਨੇ ਜੀ ਨਾਲ, ਦੋ ਸਿਰਹਾਣੇ ਆ ਜੀ।
ਅੱਛਾ, ਆ ਸਰਾਣਿਆਂ ਤੋਂ ਇਲਾਵਾ ਗੱਦੀਆਂ?
ਹਾਂਜੀ ਹਾਂਜੀ, ਆਹ ਚਾਦਰ ਵੀ ਨਾਲ ਹੀ ਹੈ ਜੀ ਇਹਦੇ, ਆ ਦੇਖੋ।
ਅੱਛਾ ਅੱਛਾ।
ਤੇ ਜੇ ਤੁਹਾਨੂੰ ਡਿਸਕਾਊਂਟ ਦੱਸਿਆ, ਡਿਸਕਾਊਂਟ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ।
ਹਾਂ, ਕਿੰਨਾ?
ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਹੈ ਜੀ ਇਹਦੇ ਤੇ।
ਅੱਛਾ,
ਖੁੱਲਾ ਚੈਲੰਜ ਹੈ ਜੀ, ਖੁੱਲਾ।
ਕੋਈ ਹੋਰ ਵੀ ਆਈਟਮ ਦਿਖਾ ਦੇ ਹੁਣ।
ਜਰੂਰ ਜੀ ਜਰੂਰ। ਆਹ ਦੇਖੋ ਜੀ ਮੈਡਮ ਜੀ, ਇਹ ਟਰਾਈਡੈਂਟ ਦਾ ਕੰਬਲ ਹੈ ਜੀ। ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੈ।
ਅੱਛਾ, ਤੇ ਆ?
ਹਾਂਜੀ, ਇਹ ਮੌਂਟੀ ਕਾਰਲੋ ਹੈ ਜੀ। ਆਹ ਦੇਖੋ ਤੁਸੀਂ ਸਟੱਫ ਦੇਖੋ ਜੀ, ਪੂਰਾ ਵਧੀਆ ਸਟੱਫ ਦਾ ਮਿਲੂਗਾ।
ਹੂੰ,
ਤੇ ਆਹ ਦੇਖੋ ਜੀ, ਆਹ ਜਿਹੜਾ ਸੋਨੇ ਰੰਗ ਦਾ ਡੱਬਾ ਹੈ, ਇਹਦੇ ਵਿੱਚ ਵੀ ਮੌਂਟੀ ਕਾਰਲੋ ਦਾ ਹੀ ਕੰਬਲ ਹੈ ਜੀ। ਇੱਕ ਪਾਸੇ ਪਲੇਨ, ਇੱਕ ਪਾਸੇ ਪ੍ਰਿੰਟਡ।
ਬਾਲਾ ਹੀ ਸੋਹਣਾ ਆ।
ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਮੈਡਮ ਜੀ।
ਅੱਛਾ, ਦੇਖ ਲਾ ਭਰਾਵਾ, ਨਵਾਂ ਸ਼ਹਿਰ ਜ਼ਿਲ੍ਹਾ ਛੱਡ ਕੇ ਮਾਨਸੇ ਕੱਪੜੇ ਖਰੀਦਣ ਆਈ ਆ, ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ।
ਹਾਂਜੀ ਮੈਡਮ ਜੀ, ਜੇ ਮੈਂ ਉਲਾਂਭਾ ਤੁਸੀਂ ਮੈਨੂੰ ਦਿਓਗੇ ਤਾਂ ਤੁਸੀਂ ਫਿਲਮ ਦੇ ਵਿੱਚ ਕਹਿ ਨਹੀਂ ਦਿਓਗੇ ਵੀ ਉੱਥੋਂ ਮਾੜੀ ਚੀਜ਼ ਦੇਤੀ ਸਾਨੂੰ।
ਹਾਂ, ਮੈਂ ਸਾਰੇ ਕੱਪੜੇ ਇੱਥੇ ਸੱਟ ਜਾਣੇ ਆ ਜੇ ਗਲਤ ਨਿਕਲੇ ਤਾਂ ਮਾੜੇ ਮੋਟੇ।
ਇੱਥੇ ਸਾਡੇ ਕੋਲੇ ਕੋਈ ਵੀ ਆ ਜੇ, ਅਸੀਂ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਦਿੰਨੇ ਆ ਤੇ ਸਾਰੇ ਪੰਜਾਬ ਨਾਲੋਂ ਵਧੀਆ ਮਾਲ ਦੇਵਾਂਗੇ ਜੀ, ਬ੍ਰਾਂਡਡ।
ਅੱਛਾ, ਤੇ ਜੇ ਕਿਸੇ ਨੇ ਬਾਹਰ ਮੰਗਾਉਣੇ ਹੋਣ?
ਮੈਂ ਕਿਹਾ ਜੀ ਹੋਮ ਡਿਲੀਵਰੀ ਕਰ ਦਿਆਂਗੇ, ਕੋਰੀਅਰ ਕਰ ਦਿਆਂਗੇ ਆਨਲਾਈਨ।
ਅੱਛਾ, ਆਨਲਾਈਨ ਭੇਜ ਦੋਗੇ? ਅੱਛਾ, ਲੈ ਬਈ, ਫੇਰ ਤਾਂ ਮੌਜਾਂ ਹੀ ਮੌਜਾਂ ਆ।
ਹਾਂਜੀ ਹਾਂਜੀ, ਮੌਜਾਂ ਹੈ ਜੀ।
ਅੱਛਾ, ਹੋਰ ਕੁਛ?
ਆਹ ਦੇਖੋ ਮੈਡਮ ਜੀ, ਇਹ ਬੈੱਡ ਕਵਰ ਹੈ ਜੀ ਡਬਲ ਬੈੱਡ ਦਾ, ਤੇ ਤੁਸੀਂ ਇਹਨੂੰ ਦੋਨਾਂ ਪਾਸਿਓਂ ਵਿਛਾ ਸਕਦੇ ਹੋ, ਇਧਰੋਂ ਵੀ ਇਧਰੋਂ ਵੀ।
ਅੱਛਾ,
ਤੇ ਇਹਦਾ ਸਟੱਫ ਦੇਖੋ ਜੀ। ਤੇ ਇਹਦੇ ਨਾਲ ਮੈਡਮ ਜੀ ਆਹ ਦੋ ਸਿਰਹਾਣੇ ਵੀ ਨੇ। ਆਹ ਦੇਖੋ ਜੀ, ਆਹ ਦੇਖੋ।
ਕਲਰ ਬੜਾ ਪਿਆਰਾ ਹੈ। ਇਹਦੇ ਵਿੱਚ ਹੋਰ ਵੀ ਕਲਰ ਹੋਣਗੇ?
ਹਾਂਜੀ ਹਾਂਜੀ, ਵਾਧੂ ਜੀ ਵਾਧੂ। ਆਹ ਦੇਖੋ ਜਿੰਨੇ ਮਰਜ਼ੀ ਕਲਰ।
ਅੱਛਾ
ਆਹ ਬੈੱਡ ਸ਼ੀਟ ਦੀ ਚਾਦਰ ਹੈ ਜੀ, ਆਹ ਦੇਖੋ।
ਅੱਛਾ,
ਆਹ ਸਿਰਹਾਣੇ ਵੀ ਨਾਲ ਨੇ ਜੀ।
ਕਾਟਨ ਦੀ।
ਹਾਂਜੀ ਹਾਂਜੀ, ਪਿਓਰ ਕਾਟਨ ਹੈ ਜੀ, ਫੁੱਲ ਗਾਰੰਟੀ ਹੈ ਜੀ, ਫੁੱਲ ਚੈਲੰਜ ਹੈ। ਜੇ ਸਾਡੇ ਵਾਲੇ ਰੇਟ ਤੁਹਾਨੂੰ ਸਾਰੇ ਪੰਜਾਬ 'ਚ ਕੋਈ ਦੇ ਦੇ, ਖੁੱਲਾ ਚੈਲੰਜ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਰੰਗ ਦੀ ਗੱਲ ਕਰੋ, ਰੰਗ ਤੇ ਡਿਜ਼ਾਈਨ ਆਹ ਦੇਖੋ ਜੀ, ਤੁਸੀਂ ਜਿੰਨਾ ਮਾਲ ਕਹੋ ਪੂਰੀ ਕੁਆਂਟੀਟੀ ਦੇ ਵਿੱਚ ਮਾਲ ਹੈ।
ਅੱਛਾ
ਹਾਂਜੀ, ਸਾਡਾ ਮਾਲ ਸਿੱਧਾ ਫੈਕਟਰੀਆਂ ਦੇ ਵਿੱਚ ਆਉਂਦਾ ਮੈਡਮ ਜੀ, ਇਸੇ ਕਰਕੇ ਅਸੀਂ ਦਿੰਨੇ ਆ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ।
ਅੱਛਾ,
ਇੱਕ ਗੱਲ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਨਾ, ਪਹਿਲਾ ਇਨਾਮ ਸਕੂਟਰੀ, ਦੂਜਾ ਤੇ ਤੀਜਾ ਇਨਾਮ ਬੱਤੀ ਬੱਤੀ ਇੰਚ ਦੀਆਂ ਦੋ ਐਲਈਡੀਆਂ, ਤੇ ਤਿੰਨ ਹਜ਼ਾਰ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਤੇ ਦੋ ਕੂਪਨ ਤੇ ਦਸ ਹਜ਼ਾਰ ਤੇ ਪੰਜ ਕੂਪਨ ਦੇ ਰਹੇ ਆ।
ਹਾਂਜੀ। ਐਲ ਈ ਡੀਆਂ, ਪੰਜ ਕੂਪਨ। ਠੀਕ ਹੈ ਜੀ, ਠੀਕ ਹੈ।
ਤੇ ਸਾਰਿਆਂ ਨੂੰ ਕੂਪਨ ਦੇਣੇ ਆ ਜੀ, ਜਿਹੜਾ ਜਿਹੜਾ ਸ਼ਾਪਿੰਗ ਕਰਨ ਸਾਡੇ ਸ਼ੋਰੂਮ ਤੇ ਆਊਗਾ, ਸਾਰਿਆਂ ਨੂੰ ਅਸੀਂ ਕੂਪਨ ਦੇਈ ਜਾਣੇ ਆ, ਦੇਈ ਜਾਣੇ ਆ।
ਵੀਰੇ, ਆਹ ਤਾਂ ਉਹੀ ਡਿਜ਼ਾਈਨ ਵਾ, ਮੈਂ ਜੈਪੁਰ ਤੋਂ ਮੰਗਵਾਉਂਦੀ ਹੁੰਦੀ ਆ ਚਾਦਰਾਂ।
ਉਹੀ ਹੈ ਜੀ, ਉਹੀ ਹੈ।
ਅੱਛਾ, ਇੱਥੇ ਵੀ ਕੁਝ ਡਿਸਕਾਊਂਟ ਹੈਗਾ ਕਿ ਨਹੀਂ?
ਮੈਡਮ ਜੀ, ਇਹਦੇ ਤੇ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਹੈ ਤੇ ਨਾਲੇ ਦੋ ਸਿਰਹਾਣੇ ਵੀ ਨੇ।
ਅੱਛਾ, ਬੜਾ ਸੋਹਣਾ ਡਿਜ਼ਾਈਨ ਵਾ ਇਹ ਤਾਂ, ਕਲਰ ਇਹਦੇ ਵਿੱਚ ਵੀ ਬਹੁਤ ਸੋਹਣੇ ਨੇ।
ਵਾਧੂ ਜੀ ਵਾਧੂ ਕਲਰ, ਤੁਸੀਂ ਆਹ ਦੇਖੋ ਜੀ, ਅਲਮਾਰੀਆਂ ਭਰੀਆਂ ਪਈਆਂ ਨੇ।
ਅੱਛਾ, ਆਹ, ਤੇ ਆਹ ਟਾਵਲ?
ਇਹ ਮੌਂਟੀ ਕਾਰਲੋ ਦਾ ਟਾਵਲ ਹੈ ਜੀ।
ਅੱਛਾ।
ਹਾਂਜੀ ਹਾਂਜੀ, ਇਹ ਵੀ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੀ ਹੈ।
ਅੱਛਾ।
ਇਹਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਲੈ ਸਕਦੇ ਹੋ, ਕੁਆਂਟੀਟੀ ਦੇ ਵਿੱਚ ਵੀ ਲੈ ਸਕਦੇ ਹੋ।
ਅੱਛਾ।
ਚਾਹੇ ਇੱਕ ਪੀਸ ਲਓ, ਚਾਹੇ ਦਸ ਪੀਸ ਲਓ, ਚਾਹੇ ਤੁਸੀਂ ਹਜ਼ਾਰ ਪੀਸ ਲਓ।
ਹਾਂ, ਤੇ ਆ ਪਿੱਲੋ?
ਪਿੱਲੋ ਆਹ ਦੇਖੋ ਜੀ, ਆਹ ਜਿਹੜੇ ਸਿਰਹਾਣੇ ਦਿਖਾਏ ਸੀਗੇ, ਆਹ ਦੇਖੋ,
ਹਾਂ, ਆ ਵੀ ਬਹੁਤ ਸੋਹਣਾ।
ਆਹ ਕਵਰ ਹੈ ਜੀ, ਆਹ ਸਿਰਹਾਣੇ ਹੈ।
ਅੱਛਾ।
ਪਰ ਜਿਹੜਾ ਆਹ ਚਾਦਰ ਦਾ ਸੈੱਟ ਹੈ, ਉਹਦੇ ਨਾਲ ਆਹ ਸੈੱਟ ਦੇ ਨਾਲ ਦੋ ਕਵਰ ਨੇ, ਆਹ ਸਿਰਹਾਣੇ ਅਲੱਗ ਤੋਂ ਨੇ।
ਅੱਛਾ ਜੀ। ਅੱਛਾ, ਸਿਰਹਾਣੇ ਅਲੱਗ ਹੈ ਨਾਲ।
ਹਾਂਜੀ ਹਾਂਜੀ, ਜੇ ਤੁਸੀਂ ਜੇ ਤੁਸੀਂ ਨਾਲ ਸਿਰਹਾਣੇ ਲਾਓਗੇ ਜੀ ਤਾਂ ਮਾੜਾ ਮੋਟਾ ਹੀ ਫਰਕ ਹੈ, ਕੋਈ ਖਾਸ ਫਰਕ ਨਹੀਂ।
ਮੈਂ ਤਾਂ ਕਿ ਖਰੇ ਨਾਲ ਹੀ ਦੇਣੇ ਆ।
ਤੁਹਾਨੂੰ ਬਾਜ਼ਾਰ ਨਾਲੋਂ ਘੱਟੋ ਘੱਟ ਰੇਟਾਂ ਤੇ ਇੱਥੇ ਸੌਦਾ ਮਿਲੂਗਾ ਜੀ।
ਅੱਛਾ, ਠੀਕ ਹੈ, ਧੰਨਵਾਦ ਵੀਰੇ, ਬਹੁਤ ਸੋਹਣਾ ਸਮਾਨ ਆ।
ਹਾਂਜੀ
ਹੁਣ ਜਿਹੜਾ ਮੈਂ ਸਿਲੈਕਟ ਕੀਤਾ ਨਾ, ਬਸ ਉਹ ਮੈਨੂੰ ਸਾਈਡ ਤੇ ਰੱਖ ਦਿਓ, ਮੈਂ ਤਾਂ ਘੱਟੋ ਘੱਟ ਦਸ ਹਜ਼ਾਰ ਦੀ ਸ਼ਾਪਿੰਗ ਕਰਕੇ ਲੈ ਕੇ ਜਾਣੀ ਆ।
ਹਾਂਜੀ, ਠੀਕ ਹੈ ਜੀ। ਤੁਹਾਡਾ ਜਿਹੜਾ ਵੀ ਤੁਸੀਂ ਸਮਾਨ ਦੇਖਿਆ, ਉਸ ਅਲੱਗ ਕੱਢਿਆ ਹੋਇਆ ਜੀ।
ਠੀਕ ਹੈ ਵੀਰੇ, ਬਸ ਹੁਣ ਉਹਨੂੰ ਪੈਕ ਕਰ ਦਿਓ ਜੀ।
ਹਾਂਜੀ, ਠੀਕ ਹੈ ਜੀ, ਠੀਕ। ਮੈਡਮ ਜੀ, ਜਿਵੇਂ ਤੁਸੀਂ ਕਿਹਾ ਸੀ ਨਾ ਵੀ ਅਸੀਂ ਨਵਾਂ ਰੂਮ ਤਿਆਰ ਕੀਤਾ ਹੈ, ਤਾਂ ਉਹਦੇ ਵਾਸਤੇ ਤੁਹਾਨੂੰ ਇੱਕ ਤੋਹਫਾ ਦਿਖਾਉਂਦੇ ਹਾਂ ਜੀ, ਤੋਹਫਾ। ਆਹ ਦੇਖੋ ਜੀ, ਪਰਦਿਆਂ ਦੇ ਪਰਦਿਆਂ ਦੇ ਸੈਂਪਲ ਨੇ ਜੀ ਇਹ।
ਅੱਛਾ, ਪਰਦੇ।
ਔਰ ਇੱਕ ਗੱਲ ਹੋਰ ਯਾਦ ਰੱਖਿਓ ਮੈਡਮ ਜੀ, ਤੁਸੀਂ ਸਿਰਫ ਇੱਥੇ ਡਿਜ਼ਾਈਨ ਪਸੰਦ ਕਰਕੇ ਜਾਣਾ ਹੈ। ਤੁਹਾਡੇ ਰੂਮ ਦੇ ਵਿੱਚ ਪਾਈਪ ਲਾਉਣ ਦੀ ਜ਼ਿੰਮੇਵਾਰੀ, ਪਰਦੇ ਲਾਉਣ ਦੀ ਜ਼ਿੰਮੇਵਾਰੀ, ਪਰਦਿਆਂ ਦੀ ਸਿਲਾਈ ਦੀ ਜ਼ਿੰਮੇਵਾਰੀ, ਸਾਰੇ ਕੰਮ ਫਿੱਟ ਕਰਨ ਦੀ ਜ਼ਿੰਮੇਵਾਰੀ ਸਾਡੀ ਹੈ। ਤੁਸੀਂ ਸਿਰਫ ਆਰਡਰ ਦੇ ਕੇ ਜਾਣਾ, ਫਿੱਟ ਅਸੀਂ ਕਰਕੇ ਦੇਣਾ ਹੈ।
ਅੱਛਾ ਜੀ, ਇੰਨੀ ਸਹੂਲਤ ਦਿੰਦੇ ਆ।
ਹਾਂਜੀ, ਇੰਨੀ ਸਹੂਲਤ ਹੈ ਜੀ, ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਹੈ।
ਅੱਛਾ,
ਤੁਸੀਂ ਪਸੰਦ ਕਰੋ ਤੇ ਸਾਡਾ ਮਿਸਤਰੀ ਐਂ ਜਾ ਕੇ ਪਾਈਪ ਲਿਆਊਗਾ।
ਬਸ ਮੈਂ ਗੂੜੇ ਜਿਹੇ ਰੰਗ ਦਾ ਲੈਣਾ ਪਰਦਾ ਤਾਂ।
ਹਾਂਜੀ ਹਾਂਜੀ, ਜਿਹੋ ਜਿਹਾ ਮਰਜ਼ੀ ਲਓ ਮੈਡਮ।
ਹਾਂ, ਬਸ ਆਹ ਠੀਕ ਹੈ।
ਠੀਕ ਹੈ ਜੀ, ਆ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੋਰ ਕੋਈ ਡਿਜ਼ਾਈਨ ਪਸੰਦ ਕਰਨਾ, ਇਧਰੋਂ ਵੀ ਤੁਸੀਂ ਕਰ ਸਕਦੇ ਹੋ।
ਹਾਂ, ਬਸ ਗੂੜਾ ਜਿਹਾ ਰੰਗ ਮੈਨੂੰ ਤਾਂ ਪਸੰਦ ਹੈ, ਫਿੱਕੇ ਨਹੀਂ, ਫਿੱਕੇ ਨਾ ਗੰਦੇ ਛੇਤੀ ਹੋ ਜਾਂਦੇ ਆ।
ਦੇਖੋ ਜੀ, ਦੇਖੋ। ਹਾਂਜੀ ਹਾਂਜੀ ਹਾਂਜੀ,
ਅ ਆਹ ਵਾਲਾ।
ਆਹਾ, ਠੀਕ ਹੈ ਜੀ, ਠੀਕ ਹੈ ਮੈਡਮ।
ਹੂੰ, ਇਹ ਦੋਨੇ।
ਇਹ ਦੋਨੇ ਅਸੀਂ ਸਾਡਾ ਮਿਸਤਰੀ ਜਾ ਕੇ ਸਾਈਜ਼ ਲਿਆਊਗਾ।
ਅੱਛਾ ਜੀ।
ਤੁਹਾਨੂੰ ਦੋ ਦਿਨਾਂ ਦੇ ਅੰਦਰ ਅੰਦਰ ਪਰਦੇ ਤਿਆਰ ਮਿਲਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ,
ਹੁਣ ਮੇਰਾ ਸਮਾਨ ਸਾਰਾ ਰੈਡੀ ਕਰ ਦਿਓ ਜੀ।
ਕਰ ਦਿੰਦੇ ਮੈਡਮ।
ਠੀਕ ਹੈ ਜੀ। ਲਓ ਬਈ ਦੋਸਤੋ, ਮੈਂ ਤਾਂ ਕਰ ਲਈ ਇੱਥੇ ਸ਼ਾਪਿੰਗ, ਹੁਣ ਤੁਸੀਂ ਵੀ ਆ ਜਾਓ। ਮੇਰਾ ਸਮਾਨ ਹੀ ਨਹੀਂ ਕਰਤਾ ਪੈਕ, ਮੇਰਾ ਸ਼ੂਟ ਅੱਜ ਦਾ ਕੈਂਸਲ। ਮੈਂ ਚੱਲੀ ਗੱਡੀ ਕਰਾ ਕੇ ਨਵਾਂ ਸ਼ਹਿਰ, ਕਿਉਂਕਿ ਸਮਾਨ ਆ ਬੱਸਾਂ ਵਿੱਚ ਤਾਂ ਜਾਣਾ ਨਹੀਂ, ਗੱਡੀ ਵਿੱਚ ਹੀ ਜਾਣਾ, ਤੇ ਮੈਂ ਤਾਂ ਹੁਣ ਚੱਲੀ। ਅੱਛਾ ਵੀਰੇ, ਮੇਰੇ ਕੂਪਨ।
ਲਓ ਜੀ, ਤੁਹਾਡੇ ਕੂਪਨ ਤਿਆਰ ਨੇ ਜੀ,
ਧੰਨਵਾਦ, thank you. ਲਓ ਵੀ ਆਪਾਂ ਕੂਪਨ ਵੀ ਲੈ ਲਏ ਆ, ਛੇ।
ਛੇ ਕੂਪਨ ਨੇ ਮੈਡਮ।
ਠੀਕ ਹੈ ਜੀ, ਹੁਣ ਤੁਸੀਂ ਦੇਰ ਨਾ ਕਰੋ, ਤੁਸੀਂ ਵੀ ਪਹੁੰਚੋ। ਧੰਨਵਾਦ ਜੀ। ਬੇ ਭਰਾਵਾ, ਹੁਣ ਦੱਸ, ਲੈ ਜਾ ਸਕੂਟਰੀ?
ਲੈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਲੈ ਜਾਓ, ਕਮਾਲ ਕਰਤੀ ਤੁਸੀਂ।
ਲਓ ਬਈ ਦੋਸਤੋ, ਤੁਸੀਂ ਵੀ ਆਓ, ਸ਼ਾਪਿੰਗ ਕਰੋ, ਸਕੂਟਰੀ ਜਿੱਤੋ। ਪਹਿਲਾ ਇਨਾਮ ਸਕੂਟਰੀ, ਦੂਜਾ ਤੇ ਤੀਜਾ ਇਨਾਮ ਬੱਤੀ ਬੱਤੀ ਇੰਚ ਦੀਆਂ ਦੋ ਐਲਈਡੀਆਂ। ਆ ਜਾਓ ਫਿਰ, ਮੈਂ ਤਾਂ ਜਿੱਤ ਲਈ ਸਕੂਟਰੀ, ਤੁਸੀਂ ਵੀ ਜਿੱਤੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਜਿਹੜੇ ਅੱਜ ਅੰਮ੍ਰਿਤ ਹੈਂਡਲੂਮ ਦੇ ਸ਼ਾਪਿੰਗ ਕਰਨ ਆਏ ਨੇ, ਇਹ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ। ਕੁਲਦੀਪ ਦੋਸਾਂਝ ਨੇ ਜੀ, ਬਾਕੀ ਇਹ ਆਪਦੇ ਮੂੰਹੋਂ ਦੱਸਣਗੇ ਸਾਰਾ ਕੁਝ। ਹਾਂਜੀ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਕੁਲਦੀਪ ਦੁਸਾਂਝ। ਤੁਸੀਂ ਮੈਨੂੰ ਅਕਸਰ YouTube, Instagram ਤੇ Facebook ਤੇ ਦੇਖਦੇ ਹੀ ਰਹਿੰਦੇ ਹੋ। ਅੱਜ ਮੈਂ ਮਾਨਸਾ ਆਈ ਹੋਈ ਹਾਂ। ਆਪਾਂ ਖੜੇ ਹਾਂ court road near bus stand ਤੇ ਇੱਥੇ ਅੰਮ੍ਰਿਤ ਹੈਂਡਲੂਮ ਵਿੱਚ ਮੈਂ ਸ਼ਾਪਿੰਗ ਕਰਨ ਆਈ ਹਾਂ।
ਜੀ।
ਬਹੁਤ ਹੀ ਭਾਰੀ ਡਿਸਕਾਊਂਟ। ਜੇ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਪਲੀਜ਼ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਮਾਨਸਾ ਵਾਲਿਆਂ ਨੂੰ ਤਾਂ ਪਤਾ ਹੀ ਆ, ਮਾਨਸਾ ਦੇ ਆਲੇ ਦੁਆਲੇ ਜਿਹੜੇ ਕਸਬਾ ਪਿੰਡਾਂ ਵਾਲੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਵੀ ਇੱਕ ਵਾਰ ਤੁਸੀਂ ਅੰਮ੍ਰਿਤ ਹੈਂਡਲੂਮ ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਬਾਕੀ ਆਲ ਪੰਜਾਬ ਵਿੱਚ ਇਹਨਾਂ ਦੀ ਹੋਮ ਡਿਲੀਵਰੀ ਹੈ, ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਆ। ਬਾਕੀ ਮੇਰੀਆਂ ਐਨ ਆਰ ਆਈ ਫਰੈਂਡਸ ਨੇ ਕਾਫੀ ਸੇਲ ਕਰਦੀਆਂ ਨੇ ਉਧਰ ਕੱਪੜਿਆਂ ਦੀ, ਉਹ ਜੈਪੁਰ ਤੋਂ ਜਾਂ ਕਿਸੇ ਹੋਰ ਪਾਸੇ ਤੋਂ ਕੱਪੜੇ ਮੇਰੇ ਤੋਂ ਮੰਗਵਾਉਂਦੀਆਂ ਨੇ ਜਾਂ ਹੋਰ ਕਿਸੇ ਤੋਂ ਵੀ ਮੰਗਵਾਉਂਦੀਆਂ ਨੇ। ਉਹਨਾਂ ਨੂੰ ਵੀ ਮੈਂ ਇਹੀ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਮਾਨਸਾ ਵਿੱਚ ਇੱਕ ਵਾਰੀ ਜ਼ਰੂਰ ਸ਼ਾਪਿੰਗ ਕਰੋ ਆਨਲਾਈਨ। ਅੰਮ੍ਰਿਤ ਹੈਂਡਲੂਮ ਇਹ ਤੁਹਾਨੂੰ ਪ੍ਰੋਵਾਈਡ ਕਰਵਾਉਣਗੇ ਭਾਰੀ ਡਿਸਕਾਊਂਟ ਤੇ। ਪਰਦੇ, ਰਜ਼ਾਈਆਂ, ਤਲਾਈਆਂ ਜੋ ਵੀ ਇਹਨਾਂ ਕੋਲ ਹੈ, ਸਾਰੇ ਸਸਤੇ ਰੇਟਾਂ ਤੇ ਪ੍ਰੋਵਾਈਡ ਕਰਨਗੇ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਆਨਲਾਈਨ ਸ਼ਾਪਿੰਗ ਕਰੋ। ਬਾਕੀ ਅਸੀਂ ਇੱਕ ਵਾਰੀ ਕੈਮਰਾਮੈਨ ਨੂੰ ਕਹਿੰਦੇ ਆ ਵੀ ਤੁਸੀਂ ਪੂਰਾ ਸਟੋਰ ਇਹਨਾਂ ਨੂੰ ਦਿਖਾ ਦਿਓ। ਬਹੁਤ ਵਧੀਆ ਨੇ ਇਹਨਾਂ ਦੇ, ਭਾਰੀ ਡਿਸਕਾਊਂਟ ਤੇ ਲੱਗੀ ਹੋਈ ਆ ਸੇਲ ਤੇ। ਇੱਕ ਵਾਰ ਜ਼ਰੂਰ, ਖਾਸ ਤੌਰ ਤੇ ਮਾਨਸਾ ਵਾਸੀਆਂ ਨੂੰ ਮੈਂ ਇਹ ਕਹਿੰਦੀ ਆ ਵੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਬਾਕੀ ਮੈਂ ਤਾਂ ਸਮਾਨ ਕਾਫੀ ਖਰੀਦ ਲਿਆ, ਤੁਸੀਂ ਵੀ ਆ ਕੇ ਖਰੀਦੋ। ਧੰਨਵਾਦ ਜੀ, thank you so much. ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਤਾਂ ਦੋਸਤੋ, ਪਤਾ ਇੱਕ ਵਾਰੀ ਫੇਰ ਨੋਟ ਕਰ ਲਓ, ਮਾਨਸਾ ਬੱਸ ਸਟੈਂਡ ਦੇ ਨੇੜੇ ਕਚਹਿਰੀ ਰੋਡ ਤੇ ਯੂਨੀਵਰਸਲ ਫੋਟੋ ਸਟੂਡੀਓ ਦੇ ਬਿਲਕੁਲ ਸਾਹਮਣੇ ਹੈ ਜੀ ਅੰਮ੍ਰਿਤ ਹੈਂਡਲੂਮ। ਆਲ ਇੰਡੀਆ ਦੇ ਵਿੱਚ ਹੋਮ ਡਿਲੀਵਰੀ ਹੈ। ਜੇਕਰ ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਵੀ ਹੋਮ ਡਿਲੀਵਰੀ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਤਾਂ ਉੱਥੋਂ ਤੱਕ ਤੁਹਾਡੇ ਘਰ ਤੱਕ ਸਮਾਨ ਪਹੁੰਚਾਇਆ ਜਾਊਗਾ ਅਪ ਟੂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਤੁਸੀਂ ਦੇਖ ਰਹੇ ਹੋ Mansa Parchar Company channel, Facebook, Instagram, YouTube.
ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ, ਲਾਈਕ ਵੀ ਕਰਨੀ ਹੈ ਤੇ ਵੀਡੀਓ ਸ਼ੇਅਰ ਵੀ ਕਰਨੀ ਹੈ। ਤਾਂ ਤੁਸੀਂ ਮੈਸੇਜ ਕਰਨਾ ਹੈ ਕਿਹੜੇ-ਕਿਹੜੇ ਸ਼ਹਿਰ ਤੋਂ, ਕਿਹੜੇ-ਕਿਹੜੇ ਪਿੰਡ ਚੋਂ, ਕਿਹੜੀ-ਕਿਹੜੀ ਸਟੇਟ ਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਤਾਂ ਦੋਸਤੋ, ਤੁਹਾਨੂੰ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਨੇ ਜੀ ਕੁਲਦੀਪ ਦੋਸਾਂਝ, ਇਹਨਾਂ ਦਾ ਵੀ ਚੈਨਲ ਤੁਸੀਂ ਫੋਲੋ ਕਰਨਾ ਹੈ। Thank you, ਧੰਨਵਾਦ ਜੀ।
ਤੇ ਇਹ ਇਹਨਾਂ ਦਾ ਨੰਬਰ ਸ਼ਾਪ ਵਾਲਿਆਂ ਦਾ ਮੈਂ ਆਪਣੀ ਸਕਰੀਨ ਤੇ ਅ, ਲਿਖ ਦੂੰਗੀ, ਉਹ ਤੁਸੀਂ ਫੋਨ ਨੰਬਰ ਤੇ ਕਾਲ ਕਰ ਸਕਦੇ ਆ ਤੇ ਆਪਣੇ ਘਰ ਹੋਮ ਡਿਲੀਵਰੀ ਜੋ ਵੀ ਤੁਹਾਨੂੰ ਚਾਹੀਦਾ ਤੁਸੀਂ ਇਹਨਾਂ ਨੂੰ ਦੱਸ ਦਿਓ ਤੇ ਤੁਹਾਡੇ ਘਰ ਹੋਮ ਡਿਲੀਵਰੀ ਪਹੁੰਚ ਜਾਊਗੀ। ਜੋ ਵੀ ਸਮਾਨ ਤੁਹਾਨੂੰ ਚਾਹੀਦਾ ਉਹ ਤੁਹਾਡੇ ਘਰ ਪਹੁੰਚ ਜਾਊਗਾ ਜੀ। ਧੰਨਵਾਦ।
ਤਾਂ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰੀ ਚੱਲਿਓ। ਨਵੀਆਂ-ਨਵੀਆਂ ਆਫਰਾਂ, ਨਵੀਆਂ-ਨਵੀਆਂ ਸਕੀਮਾਂ ਅੰਮ੍ਰਿਤ ਹੈਂਡਲੂਮ ਵੱਲੋਂ ਤੁਹਾਡੇ ਵਾਸਤੇ ਅਸੀਂ ਲਿਆਉਂਦੇ ਰਹਾਂਗੇ। ਲਾਈਵ ਵੀਡੀਓ ਵੀ ਅਸੀਂ ਤੁਹਾਡੇ ਵਾਸਤੇ ਪਾਉਂਦੇ ਰਹਾਂਗੇ। ਤਾਂ ਫਿਰ ਆਪਾਂ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ, ਸ਼ੁਰੂ ਵਿੱਚ ਵੀ ਤੁਹਾਨੂੰ ਲੋਕੇਸ਼ਨ ਦੱਸੀ ਸੀ, ਇੱਕ ਵਾਰੀ ਹੋਰ ਦੱਸ ਦਿੰਨੇ ਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਮਾਨਸਾ ਬੱਸ ਅੱਡੇ ਦੇ ਛੋਟੇ ਗੇਟ ਤੋਂ ਨਿਕਲ ਕੇ ਜਦੋਂ ਆਪਾਂ ਕੋਟ ਰੋਡ ਨੂੰ ਜਾਈਏ, ਖੱਬੇ ਪਾਸੇ ਹੈਗਾ ਯੂਨੀਵਰਸਲ ਫੋਟੋ ਸਟੂਡੀਓ, ਉਹਦੇ ਬਿਲਕੁਲ ਸਾਹਮਣੇ ਹੈ ਜੀ ਅੰਮ੍ਰਿਤ ਹੈਂਡਲੂਮ। ਆ ਤੁਸੀਂ ਉੱਪਰ ਦੇਖ ਸਕਦੇ ਹੋ ਅੰਮ੍ਰਿਤ ਹੈਂਡਲੂਮ ਦਾ ਬੋਰਡ।